ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅਸੀਂ ਆਏ ਆ ਬੈਕਯਾਰਡ। ਤੇ ਆ ਜਿਹੜੀਆਂ ਹਨਾ ਉਦਣ ਮੈਂ ਭਿੰਡੀਆਂ ਲਗਾਏ ਸੀ ਬੂਟੇ, ਤੇ ਛੋਟੇ ਛੋਟੇ ਭਿੰਡੀਆਂ ਨਾ ਪਈਆਂ ਸੀਗੀਆਂ ਇਹਨਾਂ ਨੂੰ ਪਹਿਲਾਂ ਹੀ, ਪਤਾ ਨਹੀਂ ਹੁਣ ਭਿੰਡੀਆਂ ਕਿ ਜਾਂ ਇਦਾਂ ਹੀ ਆ, ਫੇਕ ਹੀ ਆ ਫਲਾਵਰ। ਆ ਟਮਾਟਰ ਦਾ ਨਾ ਕਾਫੀ ਗਰੋ ਕੀਤਾ ਹੈ। ਆ ਇੱਧਰ ਸ਼ਿਮਲਾ ਮਿਰਚ, ਬੈਂਗਣ। ਤੇ ਇੱਧਰ ਨਵਾਂ ਥਾਂ ਹੈ ਨਾ ਗੁੱਡਿਆ ਸੀਗਾ ਤੇ ਮੁੜ ਕੇ ਬਾਰਿਸ਼ ਹੋ ਗਈ, ਫਿਰ ਥੋੜ੍ਹਾ ਟਾਈਮ ਨਹੀਂ ਮਿਲਿਆ ਇਹਨਾਂ ਨੂੰ ਵੀ। ਤੇ ਮੈਂ ਕਿਹਾ ਅੱਜ ਥੋੜ੍ਹਾ ਜਿਹਾ ਥਾਂ ਗੁੱਡ ਲਈਏ। ਤੇ ਆ ਇੱਧਰ ਹੈ ਨਾ ਸਾਡੀ ਪਾਲਕ ਹੋਈ ਹੈ, ਤੇ ਇਹਨੂੰ ਮੈਂ ਲੱਗੀ ਅੱਜ ਕੱਟ ਕਰਨ, ਕਿਉਂਕਿ ਰਮਨ ਨੂੰ ਸਵੇਰੇ ਪਾਲਕ ਵਾਲਾ ਪਰੌਂਠਾ ਬਣਾ ਕੇ ਦੇਣਾ ਸਕੂਲ ਵਾਸਤੇ, ਟੀਚਰਾਂ ਨੇ ਬੋਲਿਆ। ਤੇ ਇੱਧਰ ਹੈ ਨਾ ਕੁਕੰਬਰ, ਦੂਜਾ ਖੀਰੇ ਦੇ ਹੈ ਨਾ ਬੂਟੇ ਲਗਾਏ, ਤੇ ਹੈ ਨਾ ਗਾਲੜ ਚੂਹੇ ਇੱਥੇ ਬਹੁਤ ਜ਼ਿਆਦਾ, ਤੇ ਆ ਉਹਨਾਂ ਨੇ ਕੱਟ ਕਰ ਦਿੱਤਾ ਹੈ। ਤੇ ਇੱਧਰ ਵੀ ਹੈ ਨਾ ਬੈਂਗਣਾਂ ਦੇ ਬੂਟੇ ਹੀ ਆ। ਇੱਧਰ ਮਿਰਚਾਂ ਸਾਡੀਆਂ ਛੋਟੀਆਂ ਛੋਟੀਆਂ ਲੱਗੀਆਂ ਹੋਈਆਂ, ਇਹ ਦੇਖੋ ਬਿਲਕੁਲ। ਤੇ ਇੱਧਰ ਅਸੀਂ ਧਨੀਆ ਜਿਹੜਾ ਨਾ ਹੋਇਆ ਸੀਗਾ ਤੇ ਇਹਨੂੰ ਥੋੜ੍ਹਾ ਕੱਟ ਕੀਤਾ ਤੇ ਕਾਫੀ ਗਰੋ ਕਰ ਗਿਆ ਹੈ ਨਾ। ਇੱਧਰ ਹੋਰ ਵੀ ਹੈ ਧਨੀਆ ਉੱਗਣ ਡਿਆ ਹੈ। ਇੱਧਰ ਅਸੀਂ ਲਗਾਈ ਸਰ੍ਹੋਂ। ਇਹ ਸਰ੍ਹੋਂ ਸਾਡੀ ਇੰਨੀ ਕੁ ਥੋੜ੍ਹੀ ਜਿਹੀ ਬੀਜੀ ਤਾਂ ਅਸੀਂ ਕਾਫੀ ਸੀਗੀ, ਪਰ ਥੋੜ੍ਹੀ ਹੈ ਨਾ ਘੱਟ ਹੋਈ ਹੈ। ਪਰ ਚਲੋ ਇੰਨੀ ਕੁ ਦੂਜੀ ਸਾਈਡ ਤੇ ਹੈ ਬੀਜੀ ਦੀ, ਇਹਨੂੰ ਵੀ 10 ਕੁ ਦਿਨਾਂ ਤੱਕ ਅਸੀਂ ਕੱਟ ਲੈਣਾ ਹੈ, ਕਿਉਂਕਿ ਜਲਦੀ ਕੱਟਾਂਗੇ ਫਿਰ ਜਲਦੀ ਜਰਾ ਹੈ ਨਾ ਬੂਟੇ ਜ਼ਿਆਦਾ ਗਰੋ ਕਰਦੇ ਆ। ਤੇ ਇੱਧਰ ਸਾਡੇ ਆ ਦੇਖੋ ਫਲਾਵਰ, ਤੇ ਇਹ ਵਾਲੇ ਦੋ ਵੱਡੇ ਫਲਾਵਰ ਇਹਨੂੰ ਪਏ। ਇਹ ਦੇਖੋ ਇੱਧਰ ਦੁਪਹਿਰ ਵੇਲੇ ਦੇ ਇਹਨੂੰ ਹੈ ਨਾ ਪੂਰੇ ਖਿਲੇ ਹੋਏ ਸੀਗੇ ਫਲਾਵਰ। ਤੇ ਇਹ ਸਭ ਤੋਂ ਵੱਡਾ ਇਹ ਹੈ, ਇਹ ਬਹੁਤ ਸੋਹਣਾ ਬੂਟਾ ਹੈ ਨਾ ਹੋਇਆ। ਤੇ ਬਾਕੀ ਭਿੰਡੀਆਂ ਅਸੀਂ ਜਿਹੜੀਆਂ ਉਹ ਅਸੀਂ ਚਾਰ ਵਾਰੀ ਬੀਜ ਚੁੱਕੇ ਆ, ਤੇ ਕੁਛ ਕੁ ਬੂਟੇ ਹੈ ਨਾ ਉੱਗੇ ਹੋਏ ਆ, ਤੁਹਾਨੂੰ ਦਿਖਾਨੀ ਆ ਮੈਂ। ਬੀਜਿਆ ਤਾਂ ਅਸੀਂ ਬਹੁਤ ਕੁਛ ਸੀਗਾ, ਪਰ ਥੋੜ੍ਹਾ ਨਾ ਮੌਸਮ ਨਹੀਂ ਠੀਕ ਹੋ ਰਿਹਾ ਇੱਥੇ, ਇਸ ਕਰਕੇ ਬੂਟੇ ਹੈ ਨਾ ਨਹੀਂ ਹੋ ਰਹੇ। ਆਹ ਭਿੰਡੀਆਂ ਦੇ ਬੂਟੇ ਦੋ ਕੁ ਇੱਧਰ ਹੋਏ ਹੋਏ ਆ, ਇਹ ਪੰਜ ਛੇ ਬੂਟੇ ਆ ਸਾਰੇ, ਤੇ ਚਾਰ ਵਾਰੀ ਬੀਜੀਆਂ, ਚਾਰਾਂ ਵਾਰੀ ਬੀਜਣ ਦੇ ਬਾਅਦ ਛੇ ਬੂਟੇ ਉੱਗੇ ਆ। ਤੇ ਇੱਥੇ ਬੀਜੀ ਸੀਗੀ ਮੇਥੀ, ਮੰਮੀ ਨੇ ਭੇਜੀ ਸੀ ਨਾ ਇੰਡੀਆ ਤੋਂ ਮੇਥੀ ਦਾ ਬੀਜ, ਉਹ ਵੀ ਅਸੀਂ ਬੀਜਿਆ ਸੀਗਾ। ਤੇ ਇੰਡੀਆ ਵਾਲੀ ਪਾਲਕ ਵੀ ਮੈਂ ਬੀਜੀ, ਥੋੜ੍ਹੇ ਜਿਹੇ ਬੀਜ ਇੱਥੇ ਸੁੱਟੇ ਸੀਗੇ। ਆਹ ਛੋਟੀ ਛੋਟੀ ਹੋਈ ਹੈ, ਹੈ ਨਾ। ਤੇ ਬਾਕੀ ਬੀਜ ਹੈ ਨਾ ਕਾਫੀ ਲਗਾਏ ਦੇ, ਕਰੇਲਿਆਂ ਦੇ ਆ, ਇਹ ਉਹਦੇ ਆ, ਸ਼ਾਇਦ ਉਹਦੇ ਕੱਦੂ ਦੇ ਆ, ਤੇ ਕੁਛ ਵੀ ਨਹੀਂ ਹੈ ਨਾ ਉੱਗਿਆ ਅਜੇ। ਤੇ ਆ ਹੁਣ ਥਾਂ ਥੋੜ੍ਹਾ ਹੈ ਨਾ ਗੁੱਡਦੀ ਹਾਂ ਮੈਂ, ਕਰਦੀ ਹਾਂ ਕੋਸ਼ਿਸ਼ ਗੁੱਡਣ ਦੀ ਕਿ ਜਿੰਨਾ ਗੁੱਡਿਆ ਜਾਊਗਾ।
ਦਿਖਾਨੇ ਤੁਹਾਨੂੰ ਗੁੜਦੇ।
ਅੱਛਾ,
ਸੀਜ਼ਰ ਨਾਲ ਕੱਟ ਕਰਨੀ ਆ?
ਹਾਂ, ਕਿਉਂਕਿ ਏਦਾਂ ਜੇ ਕਰਦ ਨਾਲ ਕੀਤੀ ਤੇ ਉਹ ਫਿਰ ਹੈ ਨਾ ਪਟੋ ਨਾ ਜਾਵੇ। ਤੇ ਮੈਂ ਕਿਹਾ ਸੀਜ਼ਰ ਨਾਲ, ਕਿਉਂਕਿ ਧਨੀਆ ਵੀ ਸੀਜ਼ਰ ਨਾਲ ਹੀ ਕੱਟ ਕੀਤਾ ਸੀ। ਵੈਸੇ ਜਿਹੜੀਆਂ ਸਬਜ਼ੀਆਂ ਜਿੰਨੀਆਂ ਵੀ ਹੈਗੀਆਂ, ਸੀਜ਼ਰ ਨਾਲ ਹੀ ਕੱਟ ਕਰਨੀਆਂ ਚਾਹੀਦੀਆਂ, ਕਿਉਂਕਿ ਵਧੀਆ ਫਿਰ ਗਰੋ ਕਰਦੀਆਂ।
ਬੜੀ ਛੋਟੀ ਛੋਟੀ ਹੈ ਨਾ।
ਹਾਂ, ਕਿਉਂਕਿ ਹੁਣ ਅਸੀਂ ਇਹਨੂੰ ਕੱਟ ਦੇਵਾਂਗੇ ਤੇ ਫਿਰ ਥੋੜ੍ਹੀ ਹੈ ਨਾ ਹੋ ਜਾਊਗੀ।
It's a baby spinach here for you, bro.
Grow ਕਰੇਗੀ।
It's a baby spinach.
Baby spinach?
Yeah.
Where is it?
You're gonna have a pronti tomorrow.
Pronti?
ਬਸ ਕਰੋ।
ਤੇ ਫਿਰ ਸਾਰੀ ਕੱਟ ਲਓ, ਸਭ ਜੋ ਗਰੋ ਕਰ ਜਾਏਗੀ।
ਚਲੋ ਠੀਕ ਹੈ, ਸਬਜ਼ੀ 'ਚ ਪਾ ਲਾਂਗੇ ਕੱਲ੍ਹ, ਹੈ ਨਾ?
Yeah.
ਚਣੇ ਦੀ ਸਬਜ਼ੀ ਬਣਾਵਾਂਗੇ, ਉਹਦੇ 'ਚ ਪਾਵਾਂਗੇ ਕੱਲ੍ਹ।
Ooh. Yeah, on my prints. Yeah. Yep.
More?
Yep, that's it.
Cut the bigger plant? You have cut the bigger plant?
Yeah.
ਮੇਰਾ ਗਲਵਜ਼ ਹੀ ਕਟੋ ਗਿਆ ਤੇ।
It's okay.
ਇੱਧਰ ਦੇਖੋ, ਅੱਜ ਕੌਣ ਦਾ
Oh my God.
Yeah, getting this.
All right.
I want this. Look, this fire goes down, but it's going there. But I make a bridge for them.
ਪਾਲਕ ਨੂੰ ਤਾਂ ਕੱਲ੍ਹ ਆਲੂ ਇੱਕ ਪਾ ਕੇ ਬਣਾਉਂਗੇ ਭੁਰਜੀ।
ਓਕੇ।
ਬਹੁਤ ਟੇਸਟ ਬਣਨੀ ਹੈ।
ਅੱਛਾ, ਇੰਨੀ ਜਿਹੀ ਪਾਲਕ ਤੇ?
ਤੇ ਹੋਰ ਇੱਕ ਵਿੱਚ ਆਲੂ ਪਾਵਾਂਗੇ।
Make a bridge for you, and you can cross.
ਮੈਨੂੰ ਤੇ ਖੁਸ਼ੀ ਬਹੁਤ ਹੋਣ ਡਈ ਹੈ, ਕਿਉਂਕਿ ਮੈਨੂੰ ਬਹੁਤ ਚੰਗਾ ਲੱਗਦਾ ਸਬਜ਼ੀ ਕੱਟਣਾ। ਸੌਰੀ, ਹੈ ਨਾ।
ਉਹ ਨੀਚੇ ਗਿਰ ਗਿਆ ਹੋਇਆ, ਕੱਟ ਟੁੱਟ ਗਈ ਹੋਈ। ਇਹ ਵਾਲਾ ਪੱਤਾ ਡਿੱਗ ਗਿਆ।
ਕਿਉਂਕਿ ਨਾਲੇ ਆਪ ਹੱਥੀਂ ਲਗਾਈ ਦੀ ਜ਼ਿਆਦਾ ਮਜ਼ਾ ਆਉਂਦਾ ਨਾ।
ਇਹ ਕਿਸ ਤਰ੍ਹਾਂ ਪਤਾ ਕਿ ਇਹ ਸਾਗ ਹੈ? ਮੈਨੂੰ ਤਾਂ ਹੋਰ ਹੀ ਕੁਝ ਲੱਗ ਰਿਹਾ।
ਸਾਗ ਹੈ, ਸਰ੍ਹੋਂ ਬੀਜੀ ਤੇ ਸਰ੍ਹੋਂ ਹੀ ਹੋਣੀ।
ਤੇ ਫਿਰ ਇਹ ਛੋਟੇ ਛੋਟੇ ਕੀ ਹੈ ਲੀਫ?
ਕਿਹੜੇ ਵਾਲੇ?
ਇਹ ਵਾਲੇ ਇੱਧਰ।
ਇਹ ਵਿੱਚ ਜਿਹੜੇ ਆ ਵਾਲੇ, ਇਹ ਤੇ ਇਸ ਤਰ੍ਹਾਂ ਹੀ ਹੈ, ਘਾਹ ਜਿਹਾ।
What's wrong? What's wrong now?
ਇੰਨੀ ਛੋਟੀ ਪਾਲਕ ਹੱਥ 'ਚ ਨਹੀਂ ਆਣ ਡਈ ਨਾ।
Yeah.
ਇੰਨੀ ਕੁ ਮੈਂ ਰਹਿਣ ਹੀ ਦਿੰਦੀ ਆ।
ਉਹ ਵਾਲੀ ਵੱਡੀ ਆ।
ਉਹ ਵਾਲੀ ਵੱਡੀ। ਭਾਰ ਬੈਠਾ ਨਹੀਂ ਜਾਂਦਾ।
They can have it?
What?
Can I have those?
Yeah, yeah, go get it.
I make a bridge to
ਬਸ।
Ooh, done. Nice. ਧਨੀਆ ਵੀ?
ਨਹੀਂ, ਧਨੀਆ ਨਹੀਂ, ਧਨੀਆ ਤਾਂ ਕੱਟਿਆ ਸੀਗਾ। ਆਹ ਦੇਖੋ, ਇੰਨੀ ਹੈ ਨਾ ਪਾਲਕ ਕੱਟੀ ਹੈਗੀ ਹੈ।
ਵਾਓ।
ਤੇ ਇੱਕ ਤਾਂ ਰਮਨ ਦੀ ਥੋੜ੍ਹੀ ਜਿਹੀ ਹੈ ਨਾ, ਰਮਨ ਦੇ ਪਰੌਂਠੇ ਵਾਸਤੇ ਵਿੱਚ ਪਾ ਕੇ ਬਣਾਵਾਂਗੀ। ਤੇ ਬਾਕੀ ਮੈਂ ਇੱਕ ਆਲੂ ਪਾ ਕੇ ਤੇ ਸਬਜ਼ੀ ਬਣਾਵਾਂਗੀ।
That's amazing.
ਵਧੀਆ ਬਣੂਗੀ।
Yeah.
ਅਸੀਂ ਨਾ ਆਹ ਕਰ ਲਈਏ, ਥਾਂ ਗੁੱਡ ਲਈਏ।
ਉਹ ਇਹ ਤੇ ਫਲਾਵਰਸ ਹੈ।
ਹਾਂ।
ਨੋ, ਇਹ ਯੈਲੋ ਵਨਸ।
ਯੈਲੋ ਵਾਲੇ?
ਹਾਂ। ਵਾਓ।
ਹੈ ਨਾ, ਸੋਹਣੇ ਲੱਗ ਰਹੇ।
Yeah.
ਮੈਂ ਇੱਕ ਦਿਨ ਪੁੱਟਣ ਲੱਗੀ ਸੀ ਯਾਰ।
Oh, no way.
Flower ਹੈ ਨਾ, ਉੱਤੇ ਲੱਗੇ ਹੋਏ, ਮੈਂ ਰਹਿਣ ਦਿੱਤਾ।
Wow, it's so nice. Yeah. Huh?
You know what I'm making?
Nope.
It's a bridge.
Hey, look at these flowers here.
Yeah, make a bridge.
No, look at these ones. Isn't it nice?
Yeah.
Look how it's growing, huh? Oh my God.
ਪਾਪਾ ਕਹਿੰਦੇ ਤੁਹਾਡੇ ਕੋਲ ਗੁੱਡ ਹੋ ਜਾਏਗਾ ਥਾਂ? ਮੈਂ ਵੀ ਗੁੱਡ ਸਕਾਂਗੀ, ਮੈਂ ਕਿਹਾ।
ਥੱਕ ਜਾਣਾ ਤੇ।
ਮੈਂ ਕਿਹਾ ਜਿੰਨਾ ਕੁ ਚਲੋ ਹੋਏਗਾ, ਓਨਾ ਕੁ ਹੈ ਨਾ ਗੁੱਡ ਦਵਾਂਗੇ।
ਗੁੱਡਣਾ, ਇਹ ਗੁੱਡਿਆ ਨਹੀਂ ਹੈ ਪਹਿਲੇ?
ਕੀਤੇ ਦਾ ਪਹਿਲਾਂ, ਕਹਿੰਦੇ ਸੀ ਇੱਕ ਦੋ ਵਾਰੀ ਹੈ ਨਾ ਗੁੱਡਣਾ ਤੇ ਬੜੇ ਪਾਪਾ ਗੁੱਡਦੇ ਆ।
ਤੇ ਜਿੱਦਾਂ ਤੁਸੀਂ ਗੁੱਡ ਰਹੇ ਹੋ, ਓਦਾਂ ਤੇ ਕਿੱਥੇ ਗੁਡਾਉਣਾ?
ਕਿਉਂ, ਗੁਡੋ ਤੇ ਰਿਹਾ।
ਡੂੰਘਾ ਗੁੱਡਣਾ।
ਇੱਥੇ ਗੋਡ ਕੇ ਨਾ ਤਿੰਨ ਕਿਆਰੀਆਂ ਬਣਾਉਣੀਆਂ। ਇੱਕ ਚ ਲਾਣੀ ਹੈ ਮੇਥੀ ਤੇ ਇੱਕ ਚ ਲਾਣੀ ਪਾਲਕ, ਫਿਰ ਹੋਰ ਬੀਜ ਦੇਣੀ ਪਾਲਕ ਬੀਜ ਹੈਗਾ, ਤੇ ਇੱਕ ਵਿੱਚ ਸਰ੍ਹੋਂ ਬੀਜ ਦੇਣੀ ਫਿਰ।
ਵਾਓ।
ਤਿੰਨ ਚੀਜ਼ਾਂ ਬੀਜ।
ਲਿਆਓ, ਮੈਂ ਗੁੱਡਦੀ ਹਾਂ।
ਹਾਂਜੀ। ਹਾਂਜੀ, ਆਹ ਦੇਖੋ ਜੀ ਥਾਂ ਅਸੀਂ ਹੈ ਨਾ ਗੋਡ ਦਿੱਤਾ ਮੈਂ ਤੇ ਪ੍ਰੀਤੋ ਨੇ ਦੋਨਾਂ ਨੇ। ਮੈਂ ਤੇ ਮਾੜਾ ਜਿਹਾ ਹੀ ਕੀਤਾ, ਬਾਕੀ ਤੇ ਪ੍ਰੀਤੋ ਨੇ ਸਾਰਾ ਹੈ ਨਾ ਗੁੱਡਿਆ ਹੈਗਾ ਤੇ ਗਿੱਲਾ ਬਹੁਤ ਜ਼ਿਆਦਾ ਹੈਗਾ, ਕਿਉਂਕਿ ਬਾਰਿਸ਼ ਹੋਈ ਸੀ ਨਾ। ਤੇ ਕੱਲ੍ਹ ਤੱਕ ਥੋੜ੍ਹਾ ਹੈ ਨਾ ਸੁੱਕ ਜਾਏਗਾ ਤੇ ਸ਼ਾਇਦ ਕੱਲ੍ਹ ਜਾਂ ਪਰਸੋਂ ਹੈ ਨਾ ਬੀਜ ਦੇਵਾਂਗੇ ਜਿਹੜਾ ਬੀਜਣਾ ਹੈ ਬੀਜ। ਤੇ ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਸਾਡਾ ਹੈ ਨਾ ਵਲੌਗ ਦੇਖ ਕੇ ਤੁਸੀਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਦੱਸਣਾ ਕਿੱਦਾਂ ਦਾ ਲੱਗਦਾ ਤੁਹਾਨੂੰ ਹੈ ਨਾ, ਸਬਜ਼ੀਆਂ ਸੁਬਜ਼ੀਆਂ ਕਿੱਦਾਂ ਲੱਗੀਆਂ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।